ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ ਕੀ ਹਾਲ ਚਾਲ ਆ? ਤੇ ਜਿੱਦਾਂ ਕਿ ਪਤਾ ਵਾ ਵੀ ਮੇਰਾ ਪਲਸਤਰ ਲੱਥ ਗਿਆ ਵਾ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਬਾਕੀ ਹੁਣ ਆਪਾਂ ਡਏ ਆ ਬਾਬਾ ਦੀਪ ਸਿੰਘ ਜੀ ਦੀ ਜੋਤਾਂ ਦੇ ਘਿਓ ਦੀ ਮਾਲਿਸ਼ ਕਰਨ। ਤੇ ਉਹ ਇਹ ਹੁਣ ਮੈਂ ਬੈਂਡ ਕਰਨੀਆਂ ਲੱਤਾਂ ਜਿੰਨੀਆਂ ਹੋ ਸਕੀਆਂ। ਤੇ ਅੱਜ ਨਹਾਤਾ ਵੀ ਹਾਂ ਮੈਂ, ਤੇ ਨਹਾ ਕੇ ਜਾਣੀ ਕਿ ਪੂਰਾ ਸਕੂਨ ਮਿਲਿਆ। ਤੁਹਾਨੂੰ ਪਤਾ 3-4 ਮਹੀਨੇ ਬਾਅਦ ਮੈਂ ਮਤਲਬ ਵਧੀਆ ਤਰ੍ਹਾਂ ਨਹਾਤਾ ਵਾ ਤੇ ਪੂਰਾ ਜਾਣੀ ਕਿ ਸਕੂਨ ਮਿਲਿਆ ਵਾ ਨਹਾ ਕੇ। ਤੇ ਅਜੇ ਫਿਲਹਾਲ ਮਾਲਸ਼ ਤਾਂ ਨਹੀਂ ਪਾਪਾ ਡਏ ਕਰਨ, ਕਿਉਂਕਿ ਆ ਸਾਰੀ ਲੱਤਾਂ ਤੇ ਨਾ ਵਾਲ ਟੁੱਟੇ ਹੋਏ, ਵਾਲ ਤੋੜ ਹੋਈ ਲੱਤਾਂ ਤੇ, ਤੇ ਫਿਰ ਮੇਰੇ ਪੀੜ ਹੁੰਦੀ ਜੋ ਮਤਲਬ ਪਾਪਾ ਹੱਥ ਲਾਉਂਦੇ ਆ। ਤੇ ਬਾਕੀ ਹੁਣ ਮੈਂ ਤੁਰ ਲੈਂਦਾ ਆਪਣੇ ਕਿਸੇ ਵਾਕਰ ਵੂਕਰ ਦੇ ਸਹਾਰੇ ਨਾ, ਤੇ ਖਲੋ ਮੈਂ ਆਪਣੇ ਸਹਾਰੇ ਲਈ ਲੈਂਦਾ ਵਾ। ਇੱਦਾਂ ਵਾ ਹੁਣ ਕਮਜ਼ੋਰੀ ਹੈ, ਕਮਜ਼ੋਰੀ ਕਰਕੇ ਥੋੜ੍ਹਾ ਜਿਹਾ ਰਹਿ ਗਿਆ ਕੰਮ, ਬਾਕੀ ਸਾਰਾ ਠੀਕ ਆ। ਜਿਹੜਾ ਆਪਾਂ ਬੈਂਡ ਹੋ ਕੇ ਤੁਰਦੇ ਹੁੰਦੇ ਹਾਂ, ਉਹ ਵੀ ਨਿਕਲ ਗਿਆ ਵਾ। ਤੇ ਆਪਣੀਆਂ ਜਿਹੜੀਆਂ ਸਾਡੀਆਂ ਲੱਤਾਂ ਨਾ, ਉਹ ਹੁਣ ਸਿੱਧੀਆਂ ਹੋ ਗਈਆਂ, ਲੱਤਾਂ 'ਚ ਜਾਣੀ ਕਿ ਜਾਨ ਆ ਗਈ ਆ। ਥੋੜ੍ਹੀ ਜਿਹੀ ਹੁਣ ਕਮਜ਼ੋਰੀ ਆ, ਉਹ ਕਮਜ਼ੋਰੀ ਨਿਕਲ ਜੂਗੀ ਤੇ ਫਿਰ ਆਪਾਂ ਮਤਲਬ ਵਧੀਆ ਤਰੀਕੇ ਨਾਲ ਤੁਰ ਸਕਾਂਗੇ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਲਓ ਫੋਲੋ। Thank you ਜੀ ਸਾਰਿਆਂ ਦਾ।